ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਸੱਤ ਕੱਟੀਆਂ ਦੀ ਵੀਡੀਓ ਸਾਂਝੀ ਕਰ ਰਿਹਾ ਹਾਂ। ਤਰੀਕ ਨੋਟ ਕਰ ਲਓ, ਉਨੱਤੀ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਕੱਟਿਆਂ 'ਚ ਨਿਗਾਹ ਮਰਾਦਾ ਵੀ ਅੱਜ ਦੀ ਕੱਟੀ ਜਿਹੜੀਆਂ ਵੀਡੀਓ ਵਿੱਚ ਕੱਟਿਆਂ ਦੀ ਜਿਹੜੀ ਤੁਹਾਨੂੰ ਝਲਕ ਦਿਖਾਉਣੀ ਆ ਵੀ ਕਿਹੋ ਜਿਹੀਆਂ ਕੱਟਾਂ ਰਹਿਣੀਆਂ ਨਾ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੇ ਬਾਕੀ ਮਾਲਕ ਦਾ ਨੰਬਰ ਅੱਗੇ ਜਾ ਕੇ ਦੇ ਦਾਂਗੇ। ਤਕਰੀਬਨ ਸਾਰੀ ਉਮਰ 'ਚ ਤੁਹਾਨੂੰ ਕੱਟਿਆਂ ਦਾ ਜਾਣ ਲੱਗ ਲਗਭਗ ਦਸ ਗਿਆਰਾਂ ਮਹੀਨੇ ਤੋਂ ਲੈ ਕੇ ਤੁਹਾਨੂੰ ਸਾਲ, ਸਵਾ ਸਾਲ, ਡੇਢ ਸਾਲ, ਇਸ ਤਰ੍ਹਾਂ ਸਾਰਾ ਜਿਹੜਾ ਤੁਹਾਨੂੰ ਜਿਹੜਾ। ਤੇ ਆਹ ਦੋ ਕੱਟਾਂ ਪਹਿਲੇ ਨੰਬਰ ਦੇ, ਇਹ ਪ੍ਰੋਪਰ ਚੰਗੇ ਰਿਕਾਰਡ ਦੀਆਂ ਨੇਗੀਆਂ। ਬਾਕੀ ਆਪਾਂ ਬਾਈ ਤੋਂ ਡਿਟੇਲ ਆ ਵੀ ਕੀ ਕੀ ਡਿਟੇਲ ਆ ਨਾ, ਜੁੜੇ ਰਹੋ ਵੀਡੀਓ ਦੇ ਲਾਸਟ ਤੱਕ, ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ ਨਾ।
ਕੱਟੀ ਕੱਟੀ ਉਹ ਕੱਟੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦੀ ਆਪਣਾ ਜੀ।
ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ।
ਹਾਂ, ਅੱਜ ਸੱਤ ਕੱਟੇ ਆਪਣੇ ਕੋਲੇ, ਵੈਸੇ ਦਸ ਹੀ ਨਾ ਅੱਜ ਵੈਸੇ ਤਾਂ।
ਹਾਂਜੀ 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 ਤਿੰਨ ਫਿਰ ਆਉਣ ਸਾਰੀ ਵਿਕ ਗਈਆਂ।
ਆਹ ਦੋ ਇੱਧਰ ਵਿਕੀਆਂ, ਆਹ ਦੋ ਕੱਟਾਂ ਖੜੀਆਂ ਤੇ ਇੱਕ ਮਿੱਤਰੋ ਆਹ ਸਾਈਡ ਤੇ ਖੜੀ, ਤਿੰਨ ਕੱਟਾਂ ਬਾਈ ਦਾ ਸੇਲ ਹੋ, ਪਿੱਛੇ ਸੱਤ ਕੱਟੀਆਂ ਰਹੀਆਂ।
ਹਾਂ, ਦੋ ਆ ਵਿਕ ਗਏ, ਇੱਕ ਆ। ਹਾਂਜੀ ਹਾਂਜੀ
ਪਹਿਲੇ ਨੰਬਰ ਵਾਲੀ ਕੱਟੀ ਆ। ਵੈਸੇ ਤਾਂ ਮਨ ਦੇਖ ਕੇ ਖੁਸ਼ ਹੁੰਦਾ, ਦੁੱਖ ਤੋੜਦੀ ਆ ਨਾ।
ਪੂਰਾ ਬਾਈ।
ਕਿੰਨੀ ਕੁ ਉਮਰ ਦੀ ਆ?
ਇਹ ਬਾਈ ਤਕਰੀਬਨ ਇੱਕ ਸਾਲ ਦੀ ਕੱਟੀ ਹੈ।
ਠੀਕ ਆ ਜੀ, ਇੱਕ ਸਾਲ ਦੀ ਉਮਰ।
ਹਾਂਜੀ, ਝੋਲੀ ਝਾਲੀ ਦਿਖਾ ਦੇ ਬਾਈ, ਡੈਰੀ ਚੋਂ ਕੱਟੀ ਆ ਜੀ, ਪੂਰੇ ਚੰਗੇ ਰਿਕਾਰਡ ਦੀ ਆ।
ਝੋਲੀ ਦਿਖਾ ਦੀ ਪਹਿਲਾਂ ਆਪਾਂ ਕੱਟੀ ਦੀ। ਠੀਕ ਆ, ਲੈ ਇੱਥੋਂ ਮਿੱਤਰੋ ਨਿਗਾਹ ਮਾਰੋ, ਲੈ ਝੋਲੀ ਦੀ ਬਾਕ ਵਾਲੀ ਤੇ ਥਾਣਾ ਥੋੜਾ ਗੈਪ ਜਿਹੜਾ ਬਹੁਤ ਸੋਹਣਾ ਲੱਗਿਆ ਵਾ ਨਾ। ਤੇ ਵਜਨ ਵਜੂਦ ਇੰਨਾ ਕੱਟੀ ਦਾ ਕਿ ਮੰਨ ਲਓ ਜਿੰਨੇ ਦੋ ਢਾਈ ਸਾਲ ਦੀ ਕੱਟੀ ਦਾ ਵਜਨ ਹੁੰਦਾ ਹੈ ਨਾ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਸਿਰ ਸੁ ਬਹੁਤ ਭਾਰਾ ਬਈ, ਤੋੜ ਕੇ ਦਿਖਾ ਕੱਟੀ ਅੰਦਰ ਵਾਲੀ ਕੱਟੀ ਸਮਾਰ ਕੇ ਆਪਾਂ। ਤਕਰੀਬਨ ਸਾਲ ਕੁ ਦੀ ਮਿੱਤਰੋ ਕੱਟੀ ਆ ਗਈ ਤੇ ਚੰਗੀ ਸ਼ੌਕੀਨ ਆ ਬਾਈ, ਕਹਿੰਦਾ ਡੇਅਰੀ ਦੀ ਕੱਟੀ ਆ। ਬਾਕੀ ਤੁਹਾਨੂੰ ਦੇਖ ਕੇ ਨਜ਼ਰ ਆਉਂਦਾ ਹੋਊ ਵੀ ਚੰਗੇ ਰਿਕਾਰਡ ਦੀ ਕੱਟੀ ਹੋਣੀ ਆ ਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ। ਇੱਥੋਂ ਸਮਾਰ ਕੇ ਨਿਗਾਹ ਮਾਰ ਲਿਓ। ਪਹਿਲਾਂ ਦੋ ਕੱਟੀਆਂ ਪ੍ਰੋਪਰ ਤੁਹਾਨੂੰ ਜਿਹੜਾ ਡੇਅਰੀ ਚੰਗੇ ਦੁੱਧ ਰਿਕਾਰਡ ਦੇ ਮਿਲ ਜਾਣਗੀਆਂ।
ਹਾਂਜੀ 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 ਵੀਰੇ,
ਥੋੜਾ ਤਲਾਰੇ ਦਾ ਕਰ ਰਹੀਆਂ ਨਾ। ਹੂੰ, ਇੱਧਰਲੇ ਪਾਸੇ ਤੋਰ ਲਓ ਹੜ ਜਾ, ਲੈ ਇੱਥੋਂ ਮਾਰ ਲਓ ਮਿੱਤਰੋ ਨਿਗਾਹ।
ਕੱਟੀ ਜਾਨ ਚ ਆ ਬਾਈ,
ਹਾਂ, ਜਾਨ ਚ ਬਹੁਤ ਆ ਕੱਟੀ। ਇੱਥੋਂ ਬੈਕ ਸਾਈਡ ਤੋਂ ਨਿਗਾਹ ਮਾਰੋ, ਕਿਆ ਬਾਤਾਂ ਹੀ ਆ, ਕੱਟੀ ਦੁੱਖ ਤੋੜਦੀ ਆ। ਤੇ ਜਿਹੜੇ ਹਿਸਾਬ ਨਾਲ ਸਾਲ ਦੀ ਕੱਟੀ ਤੇ ਹਾਂ, ਬਾਕੀ ਚਾਲ ਚ ਬਹੁਤ ਖੁੱਲੀ ਡੁੱਲੀ ਹੈ ਨਾ।
ਗੋਲ ਗਾਲ ਬਹੁਤ ਆ ਕੱਟੀ। ਹਾਂਜੀ,
ਲਿਆ ਬਾਈ ਮੋੜ ਕੇ ਇੱਧਰ ਨੂੰ, ਲੈ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾਗਾ। ਤੇ ਸਿੰਗਾਂ ਸੁੰਗਾਂ ਮਾਤਰ ਵੀ ਸੋਹਣੀ ਕਰਦੀ ਆਉਂਦੀ ਹੈਗੀ। ਤੇ ਇੱਥੋਂ ਬੈਕ ਸਾਈਡ ਤੋਂ ਬਾਈ ਟੋਟਲ ਚੈੱਕ ਕਰ ਲਓ, ਚੰਗੀ ਸਮੀ ਭਲੀ ਆ। ਰੇਟ ਵੀਰੇ ਫਿਰ ਇਹਨਾਂ ਦੇ ਸਾਰਿਆਂ ਦੀ?
ਰੇਟ ਵੀਰੇ ਫੋਨ ਤੇ। ਹਾਂਜੀ ਹਾਂਜੀ,
ਠੀਕ ਹੈ। ਲੈ ਤੁਹਾਨੂੰ ਮਿੱਤਰੋ ਝੋਲੀ ਤੁਹਾਨੂੰ ਦੁਬਾਰਾ ਫੇਰ ਦਿਖਾ ਦੇਣਾ ਕਰੀ, ਤੇ ਇੱਥੋਂ ਨਿਗਾਹ ਮਾਰ ਲਓ। ਬਹੁਤ ਸੋਹਣੇ ਥਣ ਨੇ, ਬਹੁਤ ਸੋਹਣਾ ਗੈਪ ਆ ਥਣਾਂ ਦੇ ਵਿੱਚ, ਚੰਗੀ ਝੋਲੀ ਆ ਕੱਟੀ ਦੀ।
ਝੋਲੀ ਝਾਲੀ ਤਾਂ ਵੀਰੇ ਆਪਾਂ ਦੇਖ ਕੇ ਲਈਦੀ ਆ।
ਹੂੰ, ਦੋ ਨੰਬਰ ਕੱਟੀ ਆ ਗਈ ਨਾ। ਇਹ ਕਿੰਨੀ ਕੁ ਉਮਰ ਦੀ?
ਹਾਂਜੀ, ਇਹ ਵੀ ਸੇਮ ਇੱਕ ਡੇਅਰੀ ਚੋਂ ਆਈਆਂ ਹੋਈਆਂ ਵੀਰੇ।
ਇੱਕ ਮਿੰਟ ਰੁਕੀ, ਫੇਸ ਕੁਆਲਿਟੀ ਦਿਖਾ ਦੇ ਲੈ ਮਿੱਤਰੋ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਫੇਸ ਦਿਖਾ, ਸਿੰਗੀ ਸੁੰਗੀ ਦੇਖ ਕਿੰਨੀ ਸੋਹਣੀ ਲੱਗੀ ਵੀ ਆ ਬਾਈ।
ਹੂੰ, ਝੋਲੀ ਦਿਖਾ ਦੀ ਪਹਿਲਾਂ ਆਪਾਂ ਕੱਟੀ ਦੀ।
ਝੋਲੀ ਝਾਲੀ ਦਾ ਵੀਰੇ ਟੈਨਸ਼ਨ ਫਰੀ ਹੋ ਕੇ ਦੇਖ।
ਲੈ ਮਿੱਤਰੋ ਤੁਸੀਂ ਚੈੱਕ ਕਰ ਲਓ ਥਣਾਂ ਦੀ ਬਣਤਰ, ਕਿਆ ਬਾਤ ਹੀ ਹੈ ਨਾ। ਬਾਲ ਬੂਲ ਬਹੁਤ ਪੈਂਦਾ ਨਾ ਬਾਈ ਯਾਰ।
ਮਾ ਪੂਰੇ ਬਾਈ।
ਠੀਕ ਲੈ, ਬਾਕੀ ਪੁੱਠੇ ਬੱਠ ਦੀ ਬਣਤਰ ਚੈੱਕ ਕਰ ਲਓ ਮਿੱਤਰੋ, ਜੈਡ ਬਲੈਕ ਆ ਗਈ ਤੇ ਸਿੰਗਾਂ ਦੀ ਬਣਤਰ ਵੀ ਚੰਗੀ ਆ। ਲੈ ਤੋਰ ਬਾਈ, ਮਤਲਬ ਪੂਛ ਫਿਰ ਇਹਦਾ ਕਿਆ ਹੋ ਗਈ ਨਾ ਥੋੜੀ ਡੈਰੀ ਕਰਕੇ ਨਾ
ਡੈਰੀ 'ਚ ਯਾਰ ਤੈਨੂੰ ਪਤਾ ਹੀ ਆ ਸਮਾਈ ਦਾ,
ਪਸ਼ੂ ਜ਼ਿਆਦਾ ਹੋਏ ਥੋੜਾ, ਕਈ ਵਾਰੀ ਪੈ ਵੱਡਾ ਪਸ਼ੂ ਪੈਰ ਰੱਖ ਦਿੰਦਾ।
ਚਾਰ ਪੰਜ ਸੌ ਮੱਝ ਆ ਯਾਰ ਹੁਣ ਅਗਲੇ ਕੋਲੇ ਬਾਈ।
ਹੂੰ ਲੈ ਮੈਂ ਤੁਹਾਨੂੰ ਤੋਰ ਕੇ ਦਿਖਾ ਦਿੰਦਾ ਇੱਥੋਂ।
ਉਹ ਚਾਹੁੰਦਾ ਹੁਣ ਤੈਨੂੰ ਪਤਾ ਹੀ ਆ, ਪੱਟੀ ਕੁੱਟੀ ਕੋਈ ਪਾਲਦਾ ਨਹੀਂ
ਕੱਟੀ ਸੰਭੀ ਭਲੀ ਹੈ ਉਹਨੂੰ ਹੀ ਹੈਗੀ। ਤੇ ਜੇ ਮਿੱਤਰਾ ਕਿਸੇ ਨੇ ਭਰਾ ਨੇ ਜੋੜਾ ਇਕੱਠਾ ਲੈ ਲਏ, ਇਹ ਕਰ ਦੇਗਾ ਮਾਨ ਤਾਂ ਵਧੀਆ, ਜਿਵੇਂ ਚੰਗੀਆਂ ਦੇਖ ਦੋਨੇ ਚੋਂ ਕੱਟੀਆਂ ਸਮਾਂ ਭਲਾ ਚੰਗੀਆਂ ਨੇ ਨਾ।
ਵੀਰੇ, ਮਾਣ ਤਾਣ ਕਰ ਦਾਂਗੇ। ਜੀ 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 ਬਾਈ।
ਇੱਥੇ ਰੋਕੀ ਬਾਈ। ਲੈ ਯਾਰ ਕੋਈ ਐ ਨਹੀਂ ਨਾ, ਕੋਈ ਤੁਰਨ ਤਰਨ ਦੀ ਨਹੀਂ, ਕੋਈ ਹੋਰ ਨਹੀਂ, ਮੂੰਹਾਂ ਵੀ ਚੰਗੀਆਂ ਕੱਟਾਂ ਦੇ ਨਾ, ਪਤਲੀ ਚਮੜੀ ਤੇ ਮਤਲਬ ਸਰੀਰ ਭਰ ਦੇ ਵਿੱਚ ਆਈਆਂ ਕੱਟੀਆਂ।
ਲਓ ਜੀ। ਹਾਂਜੀ ਹਾਂਜੀ ਹਾਂਜੀ।
ਇੱਥੋਂ ਨਿਗਾਹ ਮਾਰ ਲਓ। ਲੈ ਬਰੀਕੀ ਬਰੂਕੀ ਕੱਟੀ ਦੀ। ਇਹਦੀ ਕਿੰਨੀ ਕੁ ਉਮਰ ਹੈ?
ਇਹਦੀ ਵੀ ਸੇਮ ਹੀ ਆ।
ਬਸ ਇਹ ਵਾਲਾ ਮਹੀਨਾ ਵੀ ਅੱਗਾ ਪਿੱਛੇ ਨਹੀਂ, ਲਗਭਗ ਬਰਾਬਰ ਹੀ ਹੈ ਨਾ।
ਹਾਂ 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 ਇੱਕੋ ਡੈਰੀ ਤੋਂ ਆਈਆਂ ਵੀਆਂ ਵੀਰੇ।
ਹੂੰ ਇੱਕੋ ਜਿਹੇ ਲੱਗਦੇ ਨਹੀਂ ਆ। ਲੈ ਮਤਲਬ ਪਹਿਲਾਂ ਦੋ ਕੱਟੀਆਂ ਬਾਈ ਕਹਿੰਦਾ ਡੈਰੀ ਦੀਆਂ ਨਹੀਂ ਆ, ਚੰਗੇ ਢਾਂਚੇ ਦੀਆਂ ਤੇ ਚੰਗੇ ਦੁੱਧ ਵਾਲੀਆਂ ਮੱਝਾਂ ਦੀਆਂ ਨਹੀਂ ਆ। ਤੇ ਥਣਾਂ ਦੀ ਬੰਦ ਤੁਸੀਂ ਦੁਬਾਰਾ ਫੇਰ ਚੈੱਕ ਕਰ ਲਓ ਨਾ। ਚਾਰ ਥਣ ਸੋਹਣਾ ਗਾਇ ਹੈਗਾ ਤੇ ਬਲਾਂ ਵਾਲੀ ਜਿਹੜੀ ਝੋਲੀ ਹੈਗੀ। ਤੇ ਪੂਛ ਨੂੰ ਦਿਖਾ ਦੇਣਾ ਵੀ ਇੰਨੀ ਕੁ ਜਿਹੜੀ ਇਹਦੀ ਕੱਟੀ ਵੀ ਹੈਗੀ, ਇਹ ਹੋ ਸਕਦਾ ਮੰਨ ਕੇ ਚੱਲੋ ਵੀ ਕਿਸੇ ਪਸ਼ੂ ਨੇ ਪੈਰ ਰੱਖਤਾ ਨਾ। ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ, ਪਹਿਲਾ ਨੰਬਰ ਤੇ ਦੂਜਾ ਨੰਬਰ ਹਨਾ, ਚੰਗੀਆਂ ਕੱਟੀਆਂ ਨਹੀਂ ਆ। ਤੇ ਅੱਗੇ ਕੀ ਤਿੰਨ ਨੰਬਰ ਪਹਿਲਾਂ ਕੱਟੀ ਦੇ ਥਣ ਦਿਖਾ ਦਈਏ।
ਤਿੰਨ ਨੰਬਰ ਕੱਟੀ ਵੀ ਸ਼ਕੀਨ ਸਕੂਨ ਬਹੁਤ ਆ ਲੱਖੇ।
ਹੂੰ ਝੋਲੀ ਥਣ ਤੇਰੇ ਵੀ ਚੈੱਕ ਕਰ ਲਓ। ਤੇ ਬਾਕੀ ਮੈਨੂੰ ਲਗਭਗ ਕਾਲੂ ਹੀ ਆ ਗਈ ਸਾਰੀ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਚ ਆ ਗਈ ਇਹ?
ਇਹ ਬਾਈ ਬਾਰਾਂ ਤੇਰਾਂ ਮਹੀਨਿਆਂ ਦੀ ਕੱਟੀ ਆ।
ਕੱਢੀ ਬਾਹਰ ਇਹਨੂੰ। ਲਗਭਗ ਸਵਾ ਸਵਾ ਕੁ ਸਾਲ ਦੀ ਹੈ, ਸਵਾ ਡੇਢ ਸਾਲ ਦੇ ਸਵਾ ਕੁ ਸਾਲ ਚ ਘਰਾਂ ਚ ਆ ਗਈ ਮਿੱਤਰੋ ਕੱਟੀ।
ਹਾਂ, ਸਵਾ ਸਾਲ ਦੀ
ਕੱਦ ਕਾਠ ਚੰਗਾ ਦਾ ਵੀ।
ਜਾਨ ਚ ਕੱਟੀ,
ਲਿਆ ਬਾਹਰ ਬਈ।
ਰੇਟ ਬਾਜ਼ਬ ਹੋਣਗੇ।
ਠੀਕ ਹੈ ਜੀ। ਰੇਟ ਬਾਈ ਕਹਿੰਦਾ ਕੱਟਾਂ ਦੇ ਹਿਸਾਬ ਨਾਲ ਵਾਜਬ ਹੋਣਗੇ। ਤੇ ਟੋਟਲ ਸੱਤ ਕੱਟਾਂ। ਉਧਰ ਹੀ ਲਵੇ ਤੇ ਫਰਸ਼ ਨਹੀਂ ਪਿੱਛੇ ਨੂੰ ਹਨਾ।
ਆਦੇ ਕੱਟੀ ਦੇਖ, ਸਿੰਗ ਸੁੰਗ ਦਿਖਾ ਬਾਈ
ਲੈ ਸਿੰਘ ਸੋ ਮਿੱਤਰ ਦੇਖ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਬੂਥ ਦੇਖੋ, ਲੰਬਾਈ ਕੱਟੀ ਲੱਤਾਂ ਲੁੱਤਾਂ ਦੀ, ਪਤਲੀ ਚਮੜੀ ਤੇ ਖੁੱਲੇ ਢਾਂਚੇ ਦੀ ਕੱਟੀ ਆ ਗਈ।
ਪੂਰੀ।
ਹੂੰ ਇੱਥੋਂ ਪੁੱਠੇ ਦੀ ਚੜਾਈ ਚੈੱਕ ਕਰੋ ਨਾ ਤੁਸੀਂ।
ਥੋੜਾ ਸਮੇਂ 'ਚ ਹੀ ਤਿਆਰ ਹੋ ਜਾਣਾ ਵੀਰੇ।
ਹਾਂ ਇੱਥੋਂ ਲੈ ਮਾਰੋ ਨੇ ਕੱਟੀ ਹੈ ਨਾ।
ਫੇਰ ਦੇਖ ਕਿੰਨਾ ਸੋਹਣਾ ਲੈ, ਸਿੰਘ ਦੇਖ ਜਿਵੇਂ ਘੜ ਕੇ ਲਾਇਆ ਹੁੰਦਾ।
ਹੂੰ ਖੜਨੀ ਖੁੜਨੀ ਕੱਟੀ ਦੀ, ਸਹੀ ਗੱਲ ਹੈ ਨਾ। ਸਿੰਗ ਸੁੰਗ ਵੀ ਨਾਲ ਦੇ ਮੋੜ ਦੀ ਤੁਰੀ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹੂੰ ਲੈ ਘੁਮਾ ਫਿਰ ਉਹਨੂੰ, ਦਿਖਾਈਏ ਸਮਾਰ ਕੇ ਇੱਥੋਂ।
ਲਓ ਜੀ।
ਲੈ ਇੱਥੋਂ ਮਾਰ ਲੈਣੇ ਮਿੱਤਰੋ। ਇੱਕ ਗੱਲ ਹੈਗੀ, ਜਿੰਨਾ ਕੱਟਿਆ ਆਪਾਂ ਹੁਣ ਖੋਲ੍ਹਾਂਗੇ ਨਾ, ਤੀਜਾ ਚੱਲ ਪਿਆ, ਚਾਲ ਝੁਲ ਖੁੱਲੀ ਹੈ ਨਾ, ਐ ਨੀ ਕੋਈ ਤਲੈਰੇ ਦੀ ਔਲ ਜੀ ਮੰਨਦੇ ਵਾਲੀਆਂ।
ਹਾਂਜੀ ਵੀਰੇ, ਸਾਰਾ ਕੁਛ ਆਪਣੇ ਕੋਲ ਤਾਂ ਹੀ ਮਾਲ ਵਿਕ ਜਾਂਦਾ ਲੱਖੇ, ਕੁਆਲਿਟੀ ਦਾ ਫਰਕ ਹੋਊ।
ਠੀਕ ਹੈ। ਪਿੰਡ ਬਾਈ ਮਿੱਤਰੋ ਬਾਈ ਦਾ ਮਹਿਤਾ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਦਾ ਸੰਪਰਕ ਨੰਬਰ ਹੈ। ਇਹ ਕੱਟੀ ਸੀਗੀ ਤੀਜਾ ਨੰਬਰ ਆਪਣੇ ਕੋਲ, ਠੀਕ ਹੈ। ਲਗਭਗ ਸਵਾ ਡੇਢ ਸਾਲ ਦੀ ਕੱਟੀ ਹੋਣੀ ਹੈਗੀ। ਤੇ ਦੋ ਕੱਟਾਂ ਤੁਹਾਨੂੰ ਪਹਿਲਾਂ ਦਿਖਾ ਦਿਆਂ ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਮਿੱਤਰੋ ਚਾਰ ਨੰਬਰ ਕੱਟੀ।
ਲੰਬਾਈ ਲੰਬੂਈ ਤੇ ਕੱਦ ਕਾਠ ਇਹਦਾ ਵੀ ਚੈੱਕ ਕਰ ਲਓ ਤੁਸੀਂ। ਪਹਿਲਾਂ ਤੁਹਾਨੂੰ ਹਾਂ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਝੋਲੀ ਤੁਹਾਨੂੰ ਇਹ ਕੱਟੀ ਦਿਖਾ ਦਿੰਦਾ ਮੈਂ। ਤੇ ਥਣਾ ਥੁਣਾ ਕੱਟਾਂ ਸਾਰੇ ਲਗਭਗ ਸਾਫ਼ ਨੇ, ਇੱਥੋਂ ਨਿਗਾਹ ਮਾਰੋ।
ਵੀਰੇ ਆਪਣੇ ਜਿੰਨੀਆਂ ਤੂੰ ਕੱਟੀਆਂ ਦੀ ਵੀਡੀਓ ਬਣਾਈ ਆ ਲੱਖੇ, ਤੈਨੂੰ ਕੱਟੀਆਂ।
ਹੂੰ ਕਿਆ ਬਾਤ ਨਹੀਂ ਥਾਂ ਥੁਣਾ ਯਾਰ ਹਨਾ।
ਹਾਂਜੀ
ਤੇ ਰੰਗ ਬੰਨ ਵੀ ਸੋਹਣੇ ਕੱਟਾਂ ਦੇ, ਮਤਲਬ ਇਹ ਵੀ ਉਸੇ ਉਮਰ ਸਵਾ ਕੁ ਸਾਲ ਵਾਲੀ ਚ ਹੋਣੇ ਨਾ।
ਹਾਂਜੀ।
ਠੀਕ ਹੈ, ਲੈ ਮਿੱਤਰੋ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ, ਲਗਭਗ ਸਵਾ ਕੁ ਸਾਲ ਦੀ ਹੋਣੀ ਆ। ਲੈ ਚੱਲ ਪੁੱਤ ਓਏ,
ਚੱਲ ਚੱਲ ਖੰਡ।
ਤੋਰ ਕੇ ਚੱਲ ਚੱਲ ਚੱਲ। ਤੇ ਥਾਂ ਤੁਹਾਨੂੰ ਦਿਖਾ ਤੇ ਮਿੱਤਰੋ, ਇਹਦੇ ਚਾਰ ਨੇਗੇ
ਕੁਆਲਿਟੀ ਕੁਆਲਿਟੀ ਤਾਂ ਆਪਣੀਆਂ ਕੱਟੀਆਂ ਦੀ ਬੋਲਦੀ ਆ ਲੱਖੇ।
ਸਾਰੇ ਭਾਂਤੇ ਜੀ ਉਮਰ ਜੀ, ਸਾਰੇ ਭਾਂਤੇ ਰੇਟ ਹੀ ਹੈਗੇ ਨਾ ਵੀਰੇ।
ਹਾਂਜੀ ਹਾਂਜੀ, ਸਾਰੇ ਬੰਦੇ ਦੀ ਖਿਆਲ ਰੱਖਦੇ ਆਪਾਂ, ਤੈਨੂੰ ਪਤਾ ਇੱਕ ਬੰਦੇ ਦਾ ਨਹੀਂ ਰੱਖਦੇ।
ਵੀ ਕਈ ਵਾਰ ਵੱਧ ਪੈਸੇ ਲਾਉਣ ਵਾਲਾ ਹੁੰਦਾ, ਜਿਵੇਂ ਉਹ ਦੋ ਕੱਟਾਂ ਚੰਗੀਆਂ ਹੋਦੀਆਂ।
ਹੂੰ
ਇਹ ਜਿਵੇਂ ਆਮ ਕਿੰਨੇ ਕੁ ਦੁੱਧ ਵਾਲੀਆਂ ਕੱਟੀਆਂ ਮੰਨ ਲਓ ਮੱਝ ਦੀਆਂ
ਚੌਦਾਂ ਪੰਦਰਾਂ ਦਾ ਹੁਣ ਯਾਰ ਨਸਲ ਦੇ ਸੁਧਾਰ ਆ ਵੀਰੇ, ਟੀਕੇ ਹਰੇਕ ਹੀ ਭਰਾਉਂਦਾ ਦੇਖ, ਤੇਰਾਂ ਚੌਦਾਂ ਦਾ ਹਰੇਕ ਦੀ ਆ ਹੁਣ।
ਬਾਰਾਂ ਤੇਰਾਂ ਚੌਦਾਂ ਬਾਰਾਂ ਤੇਰਾਂ ਚੌਦਾਂ ਆਈ ਜਾਂਦਾ ਹੈਗਾ, ਗੋਹੇ ਦਾ ਕੱਟਾ ਹੈ ਹੀ ਨੇ ਇਹ ਦਸ ਬਾਰਾਂ ਗਿਆਰਾਂ ਕਿਲੋ ਵਾਲਾ ਤਾਂ।
ਹੂੰ ਹਾਂਜੀ ਹਾਂਜੀ। ਜੇ ਹੁਣ ਇਹ ਕੱਟੀਆਂ ਨੇ ਦੁੱਧ ਕੱਢਦੀਆਂ ਇੰਨਾ, ਫਿਰ ਤਾਂ ਲੱਖਿਆ ਗਿਆ ਕੰਮ।
ਹੂੰ ਲੈ ਮਿੱਤਰੋ ਇਹ ਸੀ ਕੱਟੀ ਚਾਰ ਨੰਬਰ, ਲਗਭਗ
ਸਮਾਂ ਹੈ ਨਹੀਂ ਕਿਸੇ ਕੋਲੇ ਦੇਖ, ਟੀਕਾ ਟੂਕਾ ਭਰਾ ਦਿੰਦਾ ਹਰੇਕ ਹੀ। ਬਰੀਡ ਤੇ ਕੰਮ ਹੁਣ ਹਰੇਕ ਬੰਦਾ ਕਰਨਾ ਚਾਹੁੰਦਾ।
ਸਵਾ ਕੁ ਸਾਲ ਦੀ ਆ। ਹੂੰ ਸਹੀ ਗੱਲ ਆ। ਤੇ ਤਿੰਨ ਨੰਬਰ ਕੱਟੀ ਦੀ ਨਿਗਾਹ ਮਾਰ ਲਓ, ਤੇ ਇਹਦਾ ਤੁਹਾਨੂੰ ਦੋ ਨੰਬਰ ਤੇ ਮਰਵਾ ਨਿਗਾਹ, ਤੇ ਇੱਕ ਨੰਬਰ ਕੱਟੀ ਨਿਗਾਹ ਮਾਰ ਸਕਦਾ, ਠੀਕ ਆ। ਕੱਟੀ ਦੁੱਖ ਤੋੜਦੀ ਆ। ਤੇ ਅੱਗੇ ਦਿਖਾਉਣਾ ਤੁਹਾਨੂੰ ਆਪਾਂ ਕੱਟੀ ਪੰਜ ਨੰਬਰ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ ਪੰਜ ਨੰਬਰ ਕੱਟੀ 'ਚ। ਇਹ ਕਿੰਨੀ ਕੁ ਉਮਰ ਦੀ ਆ?
ਇਹ ਬਾਈ ਦਸ ਗਿਆਰਾਂ ਮਹੀਨੇ ਦੀ ਕੱਟੀ ਆ ਯਾਰ।
ਬਸ ਸਾਲ ਮੰਨ ਲਓ, ਸਾਲ ਤੋਂ ਘੱਟ ਮੰਨ ਲਈਏ।
ਹਾਂ ਘੱਟ।
ਝੋਲੀ ਦਿਖਾ ਦਈਏ ਪਤਾ ਲਿਆ ਯਾਰ ਕੀ ਕਰਕੇ ਲਿਆਂਦੀ ਥਾਣਾ ਥੁਣਾ ਨੂੰ।
ਜੀ ਜੀ।
ਹੂੰ ਹੂੰ ਸਾਰਾ ਹੀ ਘੈਂਟ ਆ ਨਾ ਇਹਦੀ ਨਾ ਥਣਾ।
ਥਾਣਾ ਥੁਣਾ ਦਾ ਇਹੀ ਤਾਂ ਮੁੱਲ ਆ ਭਰਾਵਾ। ਥਾਣ ਥੁਣ ਝੋਲੀ ਝਾਲੀ ਦੇਖ ਕੇ।
ਲੈ ਤੋਰ ਫਿਰ ਬਾਈ। ਲਗਭਗ ਮਿੱਤਰੋ ਸਾਲ ਦੀ ਕੱਟੀ ਇਹ ਹੋਣੀ ਹੈਗੀ ਗਿਆਰਾਂ ਮਹੀਨਿਆਂ ਦੀ ਬਾਈ, ਕਹਿੰਦਾ ਦਸ ਮਹੀਨਿਆਂ ਦੀ ਜਾਂ ਸਾਲ ਦੀ। ਤੇ ਆ ਗਿਆ ਪੰਜ ਨੰਬਰ। ਖੜਨੀ ਖੁੜਨੀ ਦੇਖੋ, ਝਾਕਣੀ ਝੁਕਣੀ ਕੱਟੀ ਦੀ ਚੰਗੀ ਸ਼ੌਕੀਨ ਆ, ਪਤਲੀ ਚਮੜੀ ਚ। ਬਾਕੀ ਦੇਖੋ ਵਾਰ-ਵਾਰ ਇਹੀ ਬੇਨਤੀ ਹੁੰਦੀ ਵੀ ਵੇਚਣ ਵਾਲੇ ਆਪਦੀ ਚੀਜ਼ ਤਾਰੀਫ ਕਰਨੀ ਹੈਗੀ, ਤੇ ਆਪਾਂ ਨੂੰ ਜਿਹੜੀ ਚੀਜ਼ ਵੀਡੀਓ 'ਚ ਨਜ਼ਰ ਆਊਗੀ ਆਪਾਂ ਉਹ ਚੀਜ਼ ਨੂੰ ਦੱਸਣੀ ਹੈ ਵੀ ਚਮੜੀ ਪਤਲੀ ਆ, ਮੋਟੀ ਆ, ਲੰਗ ਮਾਰੀ ਜਿਵੇਂ ਵੀ ਨਾ। ਤੇ ਅੱਗੇ ਤਸੱਲੀ ਕਰਨਾ, ਮਨ ਖੜਾਉਣਾ ਜਾਂ ਮਤਲਬ ਸਿਸਟਮ ਤੁਹਾਡਾ ਕਿੱਦਾਂ ਠੀਕ ਬਹਿੰਦਾ ਉਹਦਾ ਤੁਸੀਂ ਨੋਟ ਕਰ ਸਕਦੇ ਹੋ। ਘੁਮਾਲਾ ਵੀ ਉੱਪਰ ਦੀ ਕੋਈ ਚੱਕਰ ਨਹੀਂ।
ਆਪਣੀ ਕੱਟੀ ਦੇ ਲੱਖੇ ਤੈਨੂੰ ਲੰਗ ਲੁੰਗ ਨਹੀਂ ਮਿਲੂਗਾ।
ਹੂੰ ਬਾਕੀ ਥਾਂ ਤੁਹਾਨੂੰ ਵੀ ਸਾਰਾ ਸਾਫ਼ ਹੀ ਹੁੰਦੇ ਨਾ, ਜਿਵੇਂ ਆਹ ਕੱਟੀ ਹੈਗੀ ਥਾਂ ਤੁਹਾਨੂੰ ਬੜੇ ਸਾਫ਼ ਹੁੰਦੇ ਨਾ।
ਹਾਂਜੀ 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 ਹਾਂਜੀ। ਦੇਖ ਬਰੀਡ ਦੇਖ, ਹੈ ਪਲਾਂ ਦੀ ਨਾਰਮਲ ਆ, ਪਰ ਉਹ ਦੇਖ ਵੀ ਦੇਖਣੀ ਪਰਖਣੀ ਜਾਨਵਰ ਸੋਹਣਾ ਹੋਵੇ।
ਹੂੰ ਸਹੀ ਆ, ਚੰਗੀ ਆ, ਦੇਖਣੀ ਪਰਖਣੀ ਸੋਹਣੀ ਆ ਕੱਟੀ। ਹਾਂ
ਦੇਖ ਆਪਾਂ ਕਿਹੜਾ ਇਹ ਐਂ ਕਹਿਣਾ ਲਵੀ ਸਿਕੰਦਰ ਦੀ ਆ, ਪਰ ਲਵੀ ਉਹ ਬਰੀਡ ਵੀ ਉਹ ਲੈ ਵੀ ਲੱਗਦਾ ਸੀਮਨਾ ਦਾ ਵੀ ਲੋਕ ਹੁਣ ਜਿਵੇਂ ਸੀਮਨ ਦਾ ਰੁਝਾਨ ਆ ਨਾ, ਹਰੇਕ ਆਮ ਘਰ ਵੀ ਟੀਕੇ ਟੂਕੇ ਭਰਾਉਂਦਾ, ਤਾਂ ਫਰਕ ਬਹੁਤ ਆ।
ਹਾਂ ਹਾਂ ਮਾ ਹੁਣ ਤਾਂ ਮਤਲਬ ਝੁੱਟ ਦਾ ਪਿੰਡਾਂ 'ਚ ਖਤਮ ਹੀ ਹੈ ਹੁਣ ਤਾਂ, ਮਤਲਬ ਟੀਕਿਆਂ ਦੀ ਹੈ।
ਹਾਂਜੀ ਹਾਂਜੀ
ਤੇ ਟੀਕੇ ਨਾ ਵਾਲਾ ਅਠਾਰਾਂ ਸਤਾਰਾਂ ਕਿਲੋ ਵਾਲੀ ਮੱਝ ਜਿਹੜਾ ਕੱਟਾ ਦਾ ਪਾਲਦੀ ਆ ਟੀਕਿਆਂ ਵਾਸਤੇ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਮੈਂ ਤੁਹਾਨੂੰ ਥਾਣ ਦੁਬਾਰਾ ਫੇਰ ਦਿਖਾ ਰਿਹਾ ਝੋਟੀ ਦੇ। ਤੇ ਥਣਾ ਥੁਣਾ ਦਾ ਬਾਕਮਾਲ ਹੀ ਆ ਕੰਮ, ਜਿਵੇਂ ਸਾਲ ਕੁ ਦੀ ਕੱਟੀ ਆ, ਦਸ ਗਿਆਰਾਂ ਮਹੀਨੇ ਦੀ ਹੈਗੀ, ਚੰਗੀ ਆ ਕੱਟੀ।
ਤੇ ਅੱਗੇ ਅੱਗੇ ਆਪਣੇ ਕੋਲੇ ਛੇ ਨੰਬਰ ਕੱਟੀ।
ਨਾ,
ਲੈ ਇੱਧਰਲੇ ਪਾਸਿਓਂ ਮਿੱਤਰੋ ਮਾਰੋ ਨਿਗਾਹ। ਇਹ ਬਾਈ ਕਿੰਨੀ ਕੁ ਉਮਰ ਦੀ ਕੱਟੀ ਲਗਭਗ ਜੀ?
ਇਹ ਬਸ ਮਹੀਨਾ ਇੱਧਰ ਉੱਧਰ ਹੋ ਸਕਦੀ, ਉਹਦੇ ਨਾਲੋਂ ਘੱਟ ਹੀ ਹੋਊਗੀ।
ਜਾਣੀ ਐ ਮੰਨ ਲਾ ਵੀ ਪੰਜ ਤੇ ਛੇ ਨੰਬਰ ਕੱਟੀ ਇੱਕੋ ਉਮਰ 'ਚ ਹੀ ਆ ਗਈਆਂ।
ਇੱਕੋ ਉਮਰ 'ਚ ਲਾ ਲਾ ਬਸ।
ਇਹ ਤਾਂ ਮਤਲਬ ਸਾਲ ਤੋਂ ਮਹੀਨਾ ਮਹੀਨਾ ਘੱਟ ਆ ਗਈਆਂ।
ਹਾਂ ਹਾਂਜੀ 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 ਬਾਈ।
ਤਿੰਨ ਤੇ ਚਾਰ ਸਵਾ ਸਵਾ ਸਾਲ ਦੀਆਂ ਆ ਗਈਆਂ, ਇੱਕ ਤੇ ਦੋ ਸਾਲ ਸਾਲ ਦੀਆਂ ਆ ਗਈਆਂ। ਠੀਕ ਆ ਜੀ, ਉਹ ਸਾਲ ਦੀਆਂ, ਇਹ ਸਵਾ ਸਾਲ ਦੀਆਂ, ਇਹ ਸਾਲ ਤੋਂ ਮਤਲਬ ਘੱਟ ਆ ਗਈ, ਮਹੀਨਾ ਮਹੀਨਾ ਘੱਟ ਗਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਥਾਂ ਤੁਹਾਨੂੰ ਦਿਖਾ ਦੀ ਫਿਰ ਕੱਟੀ ਦੇ ਥੋੜੀ ਜੀ ਹਲਕੀ ਤਾਂ ਮਿੱਤਰੋ ਆ ਗਈ ਜ਼ਰੂਰ, ਤੇ ਪਰ ਤੁਸੀਂ ਆਹ ਚੀਜ਼ ਦੇਖੋ ਕੱਟੀ ਦੀ, ਹਨਾ, ਇਹ ਇੱਥੋਂ ਨਿਗਾਹ ਮਾਰੋ, ਝੋਲੀ ਜਿਵੇਂ ਨਾ ਗੱਭਣ ਹੁੰਦੀ ਹੈ ਕੱਟੀ।
ਵੀਰੇ ਇਹ ਚੀਜ਼ ਦਾ, ਇਹ ਚੀਜ਼ਾਂ ਦਾ ਮੁੱਲ ਪੈਂਦਾ, ਹਲਕੀ ਦਾ ਨਹੀਂ ਲੱਖੇ ਬਾਈ।
ਹਾਂ, ਚਮੜੀ ਦਿਖਾਈ ਕਿੰਨੀ ਕੁ ਪਤਲੀ ਆ।
ਜੀ
ਹੂੰ, ਇੱਥੋਂ ਵੀ ਲਸਣ ਮਿੱਤਰ, ਇਹ ਇੱਥੋਂ ਨਾ ਐ ਐ ਚੁੰਡੀ ਭਰ ਲਓ, ਲੈ ਨਾਰਮਲ ਜੀ, ਜਿੱਥੋਂ ਮਰਜ਼ੀ ਚੁੰਡੀ ਭਰ ਲਓ ਉੱਥੇ ਹੀ ਭਰੀ ਜਾਊਗੀ। ਚੰਗੀ ਆ ਕੱਟੀ, ਸੋਹਣੀ, ਸਾਲ ਕੁ ਦੀ ਬਸ ਸਵਾ ਸਾਲ ਦੀ ਹੋਈ ਕੱਟ।
ਜੀ ਜੀ ਬਾਈ।
ਤੇ ਬਾਕੀ ਦੁੱਧ ਨਾਲ ਨੂੰ ਦੇਖੋ ਇੱਥੇ ਜਿਵੇਂ ਛੋਟੀ ਆ ਕੱਟੀ ਨਾ, ਚੰਗੀ ਆ ਧੋਰ ਬਾਈ ਕੱਟੀ। ਫਿਰ ਇਹਨੂੰ ਦਿਖਾਈ ਆਪਾਂ। ਲਾ ਮਿੱਤਰੋ ਕੱਟੀ ਸਾਰਿਆਂ ਨੂੰ ਐ ਮੰਨ ਲਓ ਵੀ ਹੈ ਹਲਕੀ, ਪਰ ਕਰੈਕਟਰ ਬਰੀਕੀ ਬਰੂਕੀ ਕੱਟੀ ਦੀ ਸੌ ਤੋਂ ਵੱਧ ਆ ਗਈ, ਹਨਾ। ਜਿਵੇਂ ਹਾਂ ਕੱਟੀ ਦੀ ਬਰੀਕੀ ਤੁਸੀਂ ਕੋਲੇ ਰੱਖ ਦੋਗੇ, ਨਾੜਾਂ ਨੂੜਾਂ ਹੁਣੀ ਬਹੁਤ ਉੱਠਣਾ ਬਣ ਗਈਆਂ।
ਮੇਨ ਤਾਂ ਬਰੀਕੀ ਦਾ ਕੰਮ ਆ ਲੱਖੇ। ਨਾੜਾਂ ਦੇਖ ਤੈਨੂੰ ਹੁਣ ਦੀਂਦੀਆਂ।
ਬਸ ਥੋੜਾ ਇੰਨਾ ਹੈਗਾ ਵੀ ਕਿਸੇ ਹਲਕੇ ਕਰਵਾਈ ਹੋਣੀ ਕਰਮ ਵਾਲੀ ਵਿਚਾਰੀ, ਤੇ ਸ ਵਧੀਆ ਸਾਂਭ ਸੰਭਾਲ ਹੋ ਗਈ ਕੱਟੀ, ਗੱਲਬਾਤ ਇਹਦੀ ਹੋਰ ਬਣ ਜੂਗੀ ਨਾ।
ਹੁਣ ਚਾਰ ਚੂਰ ਹਰੇਕ ਨੇ ਪਾਉਣਾ ਲੱਖਿਆ, ਇਹਨੇ ਇਹੋ ਜਿਹੀਆਂ ਕੱਟੀਆਂ ਲੈ ਕੇ ਤਾਂ ਮੌਜ ਕਰੂਗਾ ਅਗਲਾ।
ਹੂੰ, ਮੂਹਰੇ ਚੰਗੀ ਦੇ ਮਿਹਨਤ ਪੱਲੇ ਪਾਉਣਗੀਆਂ।
ਇਹ ਕੋਈ ਐਡੇ ਪੈਸਿਆਂ ਵਾਲਾ ਕੰਮ ਵੀ ਨਹੀਂ ਇਹ।
ਹੂੰ, ਲੈ ਚੰਗੀ ਆ ਮਿੱਤਰੋ ਕੱਟੀ। ਤੁਹਾਨੂੰ ਝੋਲੀ ਫੇਰ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ ਮੈਂ। ਇਹ ਇੱਥੋਂ ਨਿਗਾਹ ਮਾਰੋ ਲੈ ਝੋਲੀ 'ਚ, ਇਹ ਲੈ ਮਾਰੋ। ਹੂੰ, ਤੇ ਲਾਸਟ ਆ ਗਈ ਆਪਣੇ ਕੋਲ ਸੱਤ ਨੰਬਰ ਕੱਟੀ ਹੈ ਨਾ।
ਜੀ ਬਾਈ।
ਇਹ ਕਿੰਨੀ ਕੁ ਉਮਰ ਦੀ ਆ? ਇਹ ਵੀ ਇਹ ਅੱਠ ਨੌ ਮਹੀਨੇ ਲੱਗਦੀ ਆ ਦੇਖਣ 'ਚ।
ਹਾਂਜੀ, ਸੱਤ ਕੁ ਮਹੀਨਿਆਂ ਦੀ ਕੱਟੀ, ਅੱਠ ਦੀ।
ਲੈ ਤੋਰ ਫਿਰ, ਇਹ ਕੱਖਾਂ ਨੂੰ ਮੜੀ ਪਈ ਆ ਨਾ।
ਹਾਂ ਹੀ ਹੈ ਬਾਈ ਯਾਰ ਜਾਨਵਰ ਦਾ।
ਹੂੰ, ਇਹ ਤਾਂ ਰੋਸ਼ ਹੀ ਆ ਗਈ ਨਾ ਬਈ।
ਹਾਂਜੀ ਹਾਂਜੀ।
ਲੈ ਮੈਂ ਤਾਂ ਪਹਿਲਾਂ ਥਣ ਚੈੱਕ ਕਰ ਲਓ, ਥਣ ਚਾਰ ਨੇਗੇ, ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣੀ ਆ ਕੱਟੀ।
ਪੁੱਛੀ ਕੌਣ।
ਸੱਤ ਨੰਬਰ ਕੱਟੀ ਮਿੱਤਰੋ, ਲਗਭਗ ਅੱਠ ਨੌ ਮਹੀਨੇ ਕੱਟੀ ਹੋਣੀ ਹੈਗੀ। ਤੇ ਟੋਟਲ ਬਾਈਕ ਅੱਜ ਦੀ ਘੜੀ 'ਚ ਸੱਤ ਕੱਟੀਆਂ। ਪਿੰਡ ਮਹਿਤਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਹੋਊਗੀ, ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲੂਗਾ। ਤੇ ਬਾਕੀ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਾ। ਤੇ ਅੱਜ ਤੁਹਾਨੂੰ ਦੁਬਾਰਾ ਝੋਲੀ ਨੇੜੇ ਹੋ ਕੇ ਦਿਖਾ ਦਿੰਦਾ ਗਾ। ਥਣ ਚੈੱਕ ਕਰ ਲਓ, ਚਾਰ ਥਣ ਹੈਗੇ, ਵੱਖਰੀ ਦੀ ਫੋਟੋ ਇਹਦੇ ਹੈ ਨਹੀਂਗੀ। ਤੇ ਸੰਭੀ ਬੜੀ ਵਧੀਆ ਚੰਗੀ ਹੈ ਵਜਨ ਵਾਲੀ ਕੱਟੀ ਚੰਗੀ ਹੈ ਨਾ। ਇਹਨਾਂ ਦੀ ਦੁਬਾਰਾ ਫੇਰ ਨਿਗਾਹ ਮਾਰ ਲਓ। ਸੋ ਧੰਨਵਾਦ ਜੀ, ਅੱਜ ਦੀ ਵੀਡੀਓ ਸੱਤ ਕੱਟੀਆਂ ਸੀਗੀਆਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।